ਜਨ ਪਿਸਰ ਪਦਰ ਬਿਰਾਦਰਾ, ਕਸ ਨੇਸ ਦਸਤੰਗੀਰ। ਆਖਰ ਬੇਅਫਤੰ ਕਸ ਨਾ ਦਰਦ, ਚੂੰ ਸਵਦ ਤਕਬੀਰ। ਸਭ ਰੋਜ਼ ਗਸ਼ਤਮ ਦਰ ਹਵਾ, ਕਰਦੇਮ ਬਦੀ ਖਿਆਲ। ਗਾਹੇ ਨਾ ਨਿਕੀ ਕਾਰ ਕਰਦਮ, ਮਮ ਈ ਚਿਨੀ ਅਹਵਾਲ। ਬਦਬਖਤ ਹਮ ਚੂ ਬਖੀਲ ਗਾਫਲ, ਬੇਨਜ਼ਰ ਬੇਬਾਕ। ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾ ਪਾ ਖਾਕ। ਦੀਨ ਦੁਨੀਆ ਦਰਕ ਮੰਦੇ, ਆਮ ਪਰੀ ਰੁਖਸਾਰ ਮਾ। ਹਰ ਦੋ ਆਲਮ ਕੀਮਤੇ, ਯਕ ਤਾਰ ਮੁਏ ਯਾਰ ਮਾ। ਗਾਹੇ ਸੂਫੀ ਗਾਹੇ ਜ਼ਾਹਦ, ਗਾਹੇ ਕਲੰਦਰ ਮੇਸ਼ਵਦ। ਰੰਗ ਹੈ ਮੁਖਤਲਿਫ, ਦਾਰਦ ਬੁੱਤੇ ਆਯਾਰ ਮਾ। ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ, ਆਵਣ ਜਾਣ ਰਹੇ ਸੁਖ ਸਾਰੇ।
ਕਲ ਕਲੇਸ਼ ਗੁਰ ਸ਼ਬਦ ਨਿਵਾਰੇ। ਆਵਣ ਜਾਣ ਰਹੇ ਸੁਖ ਸਾਰੇ। ਭੈ ਬਿਨਸੇ ਨਿਰਭਉ ਹਰਿ ਧਿਆਇਆ। ਸਾਧ ਸੰਗ ਹਰਿ ਕੇ ਗੁਣ ਗਾਇਆ। ਰਹਾਉ। ਚਰਨ ਕਵਲ ਰਿਦ ਅੰਤਰ ਧਾਰੇ। ਅਗਨ ਸਾਗਰ ਗੁਰ ਪਾਰ ਉਤਾਰੇ। ਬੂਡਤ ਜਾਤ ਪੂਰੈ ਗੁਰ ਕਾਢੇ। ਜਨਮ ਜਨਮ ਕੇ ਟੂਟੇ ਗਾਂਢੇ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਸ ਭੇਟਤ ਗਤ ਪਈ ਹਮਾਰੀ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਸ ਭੇਟਤ ਗਤ ਪਈ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਤਪਦਿਆਂ ਹਿਰਦਿਆਂ ਨੂੰ ਠਾਰਨ ਵਾਲੀ ਬਾਣੀ ਦੇ ਮੁਜੱਸਮੇ ਸ਼ਬਦ ਗੁਰੂ, ਜੁਗੋ ਜੁਗ ਅਟਲ ਧੰਨ ਸਤਿਗੁਰੂ ਸ੍ਰੀ Guru Granth Sahib ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਕੱਦਸ ਬਾਰਗਾਹ ਅੰਦਰ ਹਿਰਦੇ ਅੰਦਰ ਗੁਰੂ ਪ੍ਰੇਮ ਦੀ ਤਾਂਘ ਲੈ ਕੇ
ਲੈ ਕੇ
ਆਪਣੇ ਜੀਵਨ ਨੂੰ ਸਫਲ ਬਣਾਉਣ ਲਈ
ਬਣਾਉਣ ਲਈ
ਅੰਮ੍ਰਿਤ ਵੇਲੇ ਦੇ ਸੁੰਦਰ ਸਜੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਵਡਭਾਗੀ ਸਤਸੰਗੀ ਜਨੋ,
ਜਨੋਂ
ਚੱਲ ਰਹੇ ਲੜੀਵਾਰ ਗੁਰਸ਼ਬਦ ਵਿਚਾਰ ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਦਿਆਲਤਾ, ਕਿਰਪਾਲਤਾ, ਰਹਿਮਤ ਦਾ ਸਦਕਾ
ਲੜੀਵਾਰ ਦਾ ਸਦਕਾ
ਆਪ ਸੰਗਤ ਦੀ ਅਸੀਸ ਨਾਲ ਜੋ ਅੰਮ੍ਰਿਤ ਬਚਨ ਆਪ ਜੀ ਨੇ ਪਾਠ ਰੂਪ ਸਰਵਣ ਕੀਤੇ ਨੇ,
ਅਸੀਸ ਨਾਲ ਸਰਵਣ ਕੀਤੇ ਨੇ।
ਗੌੜੀ ਰਾਗ
ਗੌੜੀ ਰਾਗ
Guru Granth Sahib ਸੱਚੇ ਪਾਤਸ਼ਾਹ ਜੀ ਦੇ ਅੰਦਰ
ਦੇ ਅੰਦਰ
ਇਹ ਤੀਸਰਾ ਰਾਗ ਹੈ।
ਤੀਸਰਾ ਰਾਗ,
ਪਹਿਲਾ ਰਾਗ ਸ੍ਰੀ ਰਾਗ, ਦੂਸਰਾ ਮਾਝ ਤੇ ਫਿਰ ਗੌੜੀ।
ਸ੍ਰੀ ਰਾਗ, ਦੂਸਰਾ ਮਾਝ, ਫਿਰ ਗੌੜੀ।
ਇਸ ਤੀਸਰੇ ਰਾਗ ਅੰਦਰ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ, ਐਸੇ ਦੀਨ ਦਿਆਲ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤੇ ਹੋਏ ਇਸ ਲੜੀ ਤਹਿਤ ਇਹ 56 ਨੰਬਰ ਸ਼ਬਦ ਹੈ ਜਿਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ।
ਰਾਗ ਅੰਦਰ ਦੇਵ ਗੁਰੂ ਜੋਨ ਨਾ ਆਇਓ, ਸਤਿਗੁਰੂ ਕੀਤੇ ਹੋਏ ਲੜੀ ਤਹਿਤ ਸ਼ਬਦ ਹੈ ਦਾ ਪਾਠ ਸਰਵਣ ਕੀਤਾ ਹੈ।
ਗੁਰੂ ਕਿਰਪਾ ਕਰੇ ਸਾਡਾ ਗਾਵਿਆ ਤੁਹਾਡਾ ਸੁਣਿਆ ਹੋਇਆ ਮਾਲਕ ਆਪਣੇ ਘਰ ਪ੍ਰਵਾਨ ਕਰ ਲੈਣ।
ਸਾਡਾ ਗਾਵਿਆ ਪ੍ਰਵਾਨ ਕਰ ਲੈਣ।
ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਅਦਬ ਸਤਕਾਰ ਨਾਲ ਗੁਰੂ ਪਾਤਸ਼ਾਹ ਜੀ ਤੋਂ ਅਸੀਸ ਮੰਗਦੇ ਹਾਂ।
ਤੋਂ ਪਹਿਲਾਂ
ਸਾਰੇ ਆਖੋ ਜੀ ਸਤਨਾਮ ਵਾਹਿਗੁਰੂ।
ਜੀ।
ਫਿਰ ਕਰੋ ਕਿਰਪਾ, ਆਖੋ ਜੀ ਸਤਨਾਮ ਵਾਹਿਗੁਰੂ।